ਹਾਈ ਗਾਇਸ, ਸਤਿ ਸ਼੍ਰੀ ਅਕਾਲ ਜੀ। ਇੱਥੇ ਜੀ ਪਾਕਿਸਤਾਨ ਵਿੱਚ ਜਿਹੜਾ ਸਿੱਖ ਨੇ, ਉਹਨਾਂ ਨੇ ਕਰਾਈ ਏ ਬਹੁਤ ਵੱਡੀ ਤਾਦਾਦ 'ਚ ਕੁੜੀਆਂ ਦਾ ਵਿਆਹ। ਇੰਨੀ ਵੱਡੀ ਤਾਦਾਦ 'ਚ ਕਿ ਤੁਸੀਂ ਵੀ ਸੁਣ ਕੇ ਹੈਰਾਨ ਰਹਿ ਜਾਓਗੇ। ਉਹਨਾਂ ਨੇ ਕਿੰਨੀਆਂ ਕੁੜੀਆਂ ਦਾ ਵਿਆਹ ਕਰਾਇਆ, ਬਿਲਕੁਲ ਫ੍ਰੀ ਕਰਵਾਇਆ ਤੇ ਸਾਰੇ ਦਾ ਸਾਰਾ ਖਰਚਾ ਹੈ ਸਰਦਾਰ ਜੀ ਨੇ ਆਪ ਕੀਤਾ ਹੈ। ਤੇ ਬਹੁਤ ਵੱਡੀ ਗੱਲ ਏ, ਕਿਉਂਕਿ ਇੱਥੇ ਜਿਹੜੇ ਸਰਦਾਰ ਜੀ ਨੇ, ਬਹੁਤ ਵੱਡੇ ਦਿਲ ਹੁੰਦੇ ਨੇ ਉਹਨਾਂ ਦੇ ਤੇ ਹਰ ਚੀਜ਼ ਵਿੱਚ ਜਿਹੜੇ ਅੱਗੇ ਅੱਗੇ ਰਹਿੰਦੇ ਨੇ। ਅਜੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਹ ਵੀਡੀਓ, ਬਹੁਤ ਇੰਟਰਸਟਿੰਗ ਵੀਡੀਓ। ਤੁਸੀਂ ਦੱਸਣਾ ਤੁਹਾਨੂੰ ਕਿੰਜ ਦੀ ਲੱਗੀ ਹੈ ਵੀਡੀਓ ਵੇਖ ਕੇ। ਤੇ ਵੇਖਣੇ ਆ ਸਰਦਾਰ ਜੀ ਕੀ ਕਹਿੰਦੇ ਪਏ ਨੇ ਤੇ ਇਹ ਪੂਰੀ ਦੀ ਪੂਰੀ ਸਟੋਰੀ ਕੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਲਾਜ਼ਮੀ ਤੁਸੀਂ ਸਬਸਕ੍ਰਾਈਬ ਵੀ ਕਰਨਾ ਹੈ ਤੇ ਵੀਡੀਓ ਨੂੰ ਤੁਸੀਂ ਲਾਈਕ ਵੀ ਕਰਨਾ ਹੈ। ਸੋ ਚੱਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਜਿਹੜੀ ਇੱਜ਼ਤ ਪਾਕਿਸਤਾਨ ਦੇ ਵਿੱਚ ਮਿਲਦੀ ਹੈ ਨਾ, ਤੁਹਾਨੂੰ ਨਾ India ਪੰਜਾਬ ਦੇ ਵਿੱਚ ਮਿਲੇਗੀ, ਨਾ ਕੈਨੇਡਾ ਮਿਲੇਗੀ, ਨਾ ਅਮਰੀਕਾ, ਪੂਰੀ ਦੁਨੀਆ ਦੇ ਵਿੱਚ ਕਿਧਰੇ ਵੀ ਨਹੀਂ ਮਿਲ ਸਕਦੀ।
12,000 ਕੁੜੀਆਂ ਦਾ ਇਹਨਾਂ ਨੇ ਵਿਆਹ ਕਰਾਇਆ।
ਸਿੱਖ ਵੀਆਈਪੀ ਹੈ।
ਸਿੱਖ ਵੀਆਈਪੀ ਹੈ ਪਾਕਿਸਤਾਨ ਦੇ।
बिस्मिल्लाहिर्रहमानिर्रहीम। अस्सलाम वालेकुम नाजरीन, एनपीजी मीडिया के साथ मैं हूं आपका होस्ट जहांगीर हयात। नाजरीन, आज हमारे साथ मौजूद हैं प्राउड ऑफ पाकिस्तान दर्शन सिंह साहब, जिनको गवर्नमेंट ऑफ पाकिस्तान, सदर पाकिस्तान ने हाल ही में प्राउड ऑफ पाकिस्तान का जो है वो एजाज़ बख्शा है।
ਓ ਕੀ ਬਾਤ ਹੈ, ਬਹੁਤ
ये एजाज़ उनको उनकी खिदमात के एतराफ़ में सदर पाकिस्तान ने दिया है। इसके अलावा जो उनकी मुलाकात भी है चीफ ऑफ आर्मी स्टाफ के साथ भी, और इस तरह के बेशुमार उनकी जो अपना क्रेडिट पे पाकिस्तान के लिए खिदमात हैं। मशहूर बिजनेसमैन भी हैं और इसके अलावा हम मशअल राह जो हैं उनके जो हैं ये इसी मेंबर है, जहाँ पे स्पेशल बच्चे जो हैं उनकी जो है देखभाल की जाती है। इसके अलावा अमन अवार्ड भी हासिल कर चुके हुए हैं।
ਬਹੁਤ ਵਧੀਆ ਕੰਮ ਕਰਦੇ ਪਏ।
पाकिस्तान में रहने वाले ये हमारे जो सिख बरादर हैं, ये जो हैं अपना माशाल्लाह बहुत ही कंट्रीब्यूट कर रहे हैं पाकिस्तान की तरक्की में और उसकी खुशहाली में, और ये हमारे लिए एक बहुत ही बड़ी अहम बात है। तो आज हम उनके साथ बात करते हैं, हमारे साथ मौजूद हैं, हम उनको welcome करते हैं जी। ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ੍ਰੀ ਅਕਾਲ ਜੀ, ਕੀ ਹਾਲ?
ਦਰਸ਼ਨ ਸਿੰਘ ਸਾਹਿਬ, ਕੀ ਹਾਲ ਚਾਲ? ਠੀਕ ਠਾਕ ਹੋ?
ਠੀਕ ਠਾਕ, ਸ਼ੁਕਰ ਮਿਹਰਬਾਨੀ।
ਬੜੀ ਖੁਸ਼ੀ ਹੋਈ ਤੁਹਾਨੂੰ ਆਪਣਾ ਹੀ ਕਹਿੰਦੇ ਨੇ ਇਹ ਸਦਾਰਤੀ ਅਵਾਰਡ ਮਿਲ ਗਿਆ, ਪ੍ਰਾਊਡ ਆਫ ਪਾਕਿਸਤਾਨ।
ਦਰਸ਼ਨ ਸਿੰਘ, ਬਹੁਤ ਵਧੀਆ ਨਾਂ।
ਮੇਰੇ ਖਿਆਲ 'ਚ ਤੁਸੀਂ ਪਹਿਲੇ ਪਾਕਿਸਤਾਨੀ ਸਾਡੇ ਸਿੱਖ ਭਰਾ ਹੋ ਜਿਨ੍ਹਾਂ ਨੂੰ ਇਹ ਇਸ ਅਵਾਰਡ ਦੇ ਨਾਲ ਜਿਹੜਾ ਹੈਗਾ ਨਾ ਨਵਾਜ਼ਿਆ ਗਿਆ।
ਨਵਾਜ਼ਾ ਗਿਆ ਹੈ।
ਤੁਹਾਨੂੰ ਇਹ ਤੁਹਾਡੀ ਖਿਦਮਾਤ ਦੀ ਪਹਿਚਾਣ ਜਿਹੜੀ ਹੈ ਇਹ ਕੀਤੀ ਹੈ ਇਸ ਗਵਰਨਮੈਂਟ ਆਫ ਪਾਕਿਸਤਾਨ ਨੇ।
ਮੈਂ ਤੁਹਾਡਾ ਸ਼ੁਕਰੀਆ ਅਦਾ ਕਰਨਾ ਤੁਹਾਡੇ ਚੈਨਲ ਦਾ। ਤੇ ਬੇਸਿਕਲੀ ਜਿਹੜੇ ਅਵਾਰਡ ਹੁੰਦੇ ਨੇ, ਤੁਸੀਂ ਇੱਕ ਚੀਜ਼ ਨੋਟ ਕਰ ਲਓ, ਜਿਸ ਤਰ੍ਹਾਂ ਸਾਡੇ ਸਿੱਖ ਮਜ਼ਹਬ ਦੇ ਵਿੱਚ ਤੁਸੀਂ ਹਰ ਜਗ੍ਹਾ ਤੇ ਜਾ ਕੇ ਚੈੱਕ ਕਰ ਸਕਦੇ ਹੋ, ਹਰ ਜਗ੍ਹਾ ਤੇ ਤੁਹਾਨੂੰ ਲੰਗਰ, ਕਿਸੇ ਗੁਰਦੁਆਰੇ ਜਾਓ, ਕਿਸੇ ਜਗ੍ਹਾ ਤੇ ਵੀ ਜਾਓ, ਲੰਗਰ ਪ੍ਰੋਵਾਈਡ ਹੁੰਦਾ ਹੈ। ਇਸ ਤਰ੍ਹਾਂ ਦੇ ਇਨਸਾਨੀਅਤ ਦੇ ਖਿਦਮਤ ਦੇ ਉੱਤੇ ਇਹਨਾਂ ਨੇ ਮੈਨੂੰ ਪ੍ਰਾਊਡ ਆਫ ਪਾਕਿਸਤਾਨ ਦਾ ਇਜ਼ਾਜ਼ ਦਿੱਤਾ ਤੇ ਮੈਨੂੰ ਬੜੀ ਖੁਸ਼ੀ ਹੋਈ ਕਿਉਂਕਿ ਇਹਨਾਂ ਨੂੰ ਕਦਰ ਸਾਡੀ ਕੀਤੀ ਗਈ ਕਿ ਅਸੀਂ ਇਨਸਾਨੀਅਤ ਦੀ ਸੇਵਾ ਕਰ ਰਹੇ ਹਾਂ ਤੇ ਉਹਨਾਂ ਦੀ ਕਦਰ ਦੇ ਵਿੱਚ ਉਹਨਾਂ ਨੇ ਸਾਨੂੰ ਪ੍ਰਾਊਡ ਆਫ ਪਾਕਿਸਤਾਨ ਦਾ ਇਜ਼ਾਜ਼ ਦਿੱਤਾ।
ਬਿਲਕੁਲ ਸਹੀ। ਬਹੁਤ ਵੱਡਾ ਕੰਮ ਹੈ ਕਿਹੜਾ ਕਰਦੇ ਪਏ ਨੇ।
ਜੀ,
ਮਾਸ਼ਾਅੱਲਾ। ਇਹ ਯਾਨੀ ਇਹ ਜਿਹੜੀ ਖਿਦਮਾਤ ਨੇ, ਤੁਸੀਂ ਕਦੋਂ ਤੋਂ ਸਰ ਅੰਜਾਮ ਦੇ ਰਹੇ ਹੋ?
ਬੇਸਿਕਲੀ ਮੇਰੇ ਜਿਹੜੇ ਖਿਦਮਾਤ, ਮੇਰੇ ਦਾਦਾ ਜੀ ਸਨ ਭਾਈ ਜੀ ਸੋਨਾ ਸਿੰਘ, ਉਹਨਾਂ ਨੇ 77 ਦੇ ਵਿੱਚ ਉਹ ਪਿਸ਼ਾਵਰ ਆਏ। ਅਸੀਂ ਟ੍ਰਾਈਬਲ ਏਰੀਆ ਦੇ ਰਹਿਣ ਵਾਲੇ ਸਾਂ।
ਟ੍ਰਾਈਬਲ ਏਰੀਆ ਜਿਹੜਾ।
ਜੀ, ਤੀਰਾ ਖੈਬਰ ਏਜੰਸੀ ਦਾ।
ਠੀਕ, ਓਕੇ,
ਉੱਥੋਂ ਅਸੀਂ ਜਦੋਂ ਦਾਦਾ ਜੀ ਪਿਸ਼ਾਵਰ ਸ਼ਹਿਰ ਆਏ ਤੇ ਉਹਨਾਂ ਨੂੰ ਮਹਿਸੂਸ ਹੋਇਆ ਕਿ ਸ਼ਹਿਰ ਦੇ ਵਿੱਚ ਕੋਈ ਗੁਰਦੁਆਰਾ ਨਹੀਂ ਸੀ। ਪਿਸ਼ਾਵਰ ਸ਼ਹਿਰ ਦੇ ਵਿੱਚ ਜਿਹੜੇ ਸਾਡੇ ਸਿੱਖ ਕਮਿਊਨਿਟੀ ਸੀ, ਉਹ ਜਾ ਕੇ ਜਾਂ ਹੋਟਲਾਂ ਦੇ ਵਿੱਚ ਠਹਿਰਦੇ ਸਨ ਜਾਂ ਉੱਥੇ ਮੰਦਰ ਹੁੰਦੇ ਸਨ, ਮੰਦਰ ਦੇ ਵਿੱਚ ਠਹਿਰਦੇ ਸਨ। ਉਸ ਤੋਂ ਬਾਅਦ ਉਹਨਾਂ ਨੇ ਸੋਚਿਆ, ਫਿਰ ਉਹਨਾਂ ਨੇ ਸਟਰਗਲ ਕੀਤੀ। 78 ਦੇ ਵਿੱਚ ਉਹਨਾਂ ਨੇ ਗੁਰਦੁਆਰਾ ਭਾਈ ਜੋਗਾ ਸਿੰਘ ਖੋਲ੍ਹਿਆ।
ਓਕੇ।
ਠੀਕ,
ਹਾਂ, ਪਿਸ਼ਾਵਰ ਸ਼ਹਿਰ ਦੇ ਵਿੱਚ। ਤੇ ਉਹ ਗੁਰਦੁਆਰਾ ਖੋਲ੍ਹਣ ਤੋਂ ਬਾਅਦ ਫਿਰ ਉਹਨਾਂ ਨੇ 30 ਸਾਲ ਉੱਥੇ ਸੇਵਾ ਕੀਤੀ, ਖਿਦਮਤ ਕੀਤੀ। ਉਸ ਤੋਂ ਬਾਅਦ ਉਹ ਫੈਮਿਲੀ ਦੇ ਵਿੱਚ ਹੀ ਉਹਨਾਂ ਨੇ ਸ਼ਮਸ਼ਾਨ ਘਾਟ ਬਣਾਇਆ ਪੂਰੇ ਸਿੱਖ ਕਮਿਊਨਿਟੀ ਵਾਸਤੇ। ਜਿਹੜੇ ਆਖਰੀ ਰਸੂਮਾਤ ਸਾਡੇ ਹੁੰਦੇ ਨੇ, ਉਹ ਸ਼ਮਸ਼ਾਨ ਘਾਟ ਉਹਨੂੰ ਕਹਿੰਦੇ ਅਸੀਂ। ਉਸ ਤੋਂ ਬਾਅਦ ਉਹਨਾਂ ਨੇ ਇੱਕ ਸਕੂਲ ਬਣਾਇਆ, ਭਾਈ ਜੋਗਾ ਸਿੰਘ ਖਾਲਸਾ ਧਰਮਕ ਸਕੂਲ, ਜਿਹਦੇ ਵਿੱਚ ਅੱਜ ਤੱਕ ਕਈ ਹਜ਼ਾਰ ਬੱਚੇ ਮੁਸਤਫੀਦ ਹੋ ਚੁੱਕੇ ਨੇ ਮਜ਼ਹਬੀ ਪੜ੍ਹਾਈ ਨਾਲ।
ਬਿਲਕੁਲ ਠੀਕ। ਮਜ਼ਹਬੀ ਪੜ੍ਹਾਈ,
ਜੀ, ਸਾਡੇ ਮਜ਼ਹਬੀ ਜਿਹੜੀ ਪੜ੍ਹਾਈ ਹੈ। ਉਸ ਤੋਂ ਬਾਅਦ ਜਦੋਂ ਮੈਂ ਲਾਹੌਰ ਆਇਆ ਤੇ ਉਹਦੇ ਵਿੱਚ ਮੈਨੂੰ ਕਈ ਯਾਰ ਦੋਸਤ ਇਸ ਤਰ੍ਹਾਂ ਦੇ ਮਿਲ ਗਏ, ਜਿਸ ਤਰ੍ਹਾਂ ਲਾਹੌਰ MGF Lions club ਹੈ ਸਾਡਾ, ਇਹ ਪੂਰੀ ਦੁਨੀਆ ਦੇ ਵਿੱਚ 207 ਮੁਲਕਾਂ ਦੇ ਵਿੱਚ ਹੈ। ਤੇ ਇਹਦੇ ਨਾਲ ਮੈਨੂੰ ਕੰਮ ਕਰਦੇ ਬਹੁਤ ਅੱਛਾ ਲੱਗਿਆ। ਮੈਨੂੰ ਕਈ ਦੋਸਤ, ਯਾਨੀ ਕਈ ਹਸਪੀਟਲਾਂ ਦੇ ਵਿੱਚ, ਰੀਸੈਂਟਲੀ ਅਸੀਂ ਕੈਂਸਰ ਤੇ ਇੱਕ ਮੈਮੋਗ੍ਰਾਫੀ ਮਸ਼ੀਨਾਂ ਦਾ ਕੀਤਾ, ਜਿਹਦੇ ਵਿੱਚ ਅਸੀਂ ਤਿੰਨ ਮੈਮੋਗ੍ਰਾਫੀ ਮਸ਼ੀਨਾਂ ਲੇਟੈਸਟ ਮਾਡਲ ਲੈ ਕੇ ਤੇ ਅਸੀਂ ਉਹਦੇ ਵਿੱਚ ਦੋ ਐਂਬੂਲੈਂਸ ਕਰਕੇ ਕੈਂਸਰ ਕੇਅਰ ਨੂੰ ਦਿੱਤੀਆਂ ਨੇ ਤੇ ਇੱਕ ਇਜਾਜ਼ ਹਸਪੀਟਲ ਦੇ ਵਿੱਚ ਇੰਸਟਾਲ ਹੈ।
ਓਕੇ।
ਇਸ ਤਰ੍ਹਾਂ ਦਾ ਅਸੀਂ ਕਈ ਯਾਨੀ ਕਈ ਥਰਪਾਰਕਰ ਦੇ ਵਿੱਚ ਸੋਲਰ ਘਰਾਂ ਦੇ ਵਿੱਚ ਦਿੱਤੇ। ਰੂਟੀਨ ਦੇ ਵਿੱਚ ਖਿਦਮਾਤ ਸਾਡੇ ਚੱਲਦੇ ਨੇ। ਸਾਡਾ ਇੱਕ ਆਪਣਾ ਹਸਪੀਟਲ ਵੀ ਆ, ਆਈ ਹਸਪੀਟਲ ਹੈ ਸ਼ਾਹਪੁਰ ਕਾਂਜਾ ਦੇ ਵਿੱਚ, ਉਹ ਵੀ ਅਸੀਂ ਮਿਲ ਕੇ ਚਲਾ ਰਹੇ ਹਾਂ।
ਮਾਸ਼ਾਅੱਲਾ, ਬਹੁਤ ਵਧੀਆ।
ਇਹਦੇ ਨਾਲ ਨਾਲ ਕਈ ਚੀਜ਼ਾਂ ਇਸ ਤਰ੍ਹਾਂ, ਜਿਸ ਤਰ੍ਹਾਂ ਕੋਵਿਡ ਦੇ ਵਿੱਚ ਅਸੀਂ ਕਈ ਹਜ਼ਾਰ ਫੈਮਲੀਆਂ ਨੂੰ ਰਾਸ਼ਨ ਦਿੱਤਾ।
ਮਾਸ਼ਾਅੱਲਾ।
ਤੇ ਇਸ ਤਰ੍ਹਾਂ ਦੀ ਚੀਜ਼ਾਂ ਸਾਡੀ ਚੱਲਦੀ ਰਹਿੰਦੀਆਂ ਨੇ।
ਵਾਹ।
ਇਸ ਤੋਂ ਇਲਾਵਾ ਮੈਂ ਆਪ ਮਾਸ਼ਾਅੱਲਾ ਰਾਏ ਫਾਊਂਡੇਸ਼ਨ ਹੈ, ਜਿਹੜਾ ਸਪੈਸ਼ਲ ਬੱਚਿਆਂ ਵਾਸਤੇ ਕੰਮ ਕਰਦਾ ਹੈ, ਉਹਦੇ ਵਿੱਚ ਵੀ ਮੈਂ ਉਹਨਾਂ ਦੇ ਨਾਲ ਨਾਲ ਹਾਂ। ਡੋਰ ਆਫ ਅਵੇਅਰਨੈਸ ਹੈ ਇੱਕ ਉਹ ਵੀ ਇਦਾਰਾ, ਜਿਹਦੇ ਵਿੱਚ ਅਸੀਂ ਕੋਈ 2700 ਬੱਚਿਆਂ ਨੂੰ ਫ੍ਰੀ ਪੜ੍ਹਾ ਰਹੇ ਹਾਂ ਤੇ ਕਈ ਸੌ, ਕੋਈ 12,000 ਸ਼ਾਦੀਆਂ ਅਸੀਂ ਕਰਵਾ ਚੁੱਕੇ ਹਾਂ ਅੱਜ ਤੱਕ।
ਮਾਸ਼ਾਅੱਲਾ। 12,000
12,000?
ਜੀ।
ਸ਼ਾਦੀਆਂ, ਵਾਹ।
ਮਾਸ਼ਾਅੱਲਾ। ਕਿੰਨੇ ਅਰਸੇ ਜੀ?
ਇਹ ਕਾਫੀ ਅਰਸੇ ਤੋਂ ਹੈ।
ਮਾਸ਼ਾਅੱਲਾ, 12,000।
ਹਾਂ, 95 ਤੋਂ ਇਹ ਡੋਰ ਆਫ ਅਵੇਅਰਨੈਸ ਚੱਲ ਰਹੀ ਹੈ ਤੇ ਇਹਦੇ ਨਾਲ ਇਸ ਤਰ੍ਹਾਂ ਇਸੀ ਚੀਜ਼ਾਂ ਨੂੰ ਦੇਖ ਕੇ ਉਹਨਾਂ ਨੇ ਪ੍ਰਾਊਡ ਆਫ ਪਾਕਿਸਤਾਨ ਦਾ ਮੈਨੂੰ ਅਹਿਸਾਸ ਦਿੱਤਾ।
ਮਾਸ਼ਾਅੱਲਾ, ਮਾਸ਼ਾਅੱਲਾ, ਬਹੁਤ ਵੱਡਾ, ਯਾਨੀ ਬਹੁਤ ਵੱਡੀ ਅਚੀਵਮੈਂਟ ਤੁਹਾਡੀ। ਇਹ ਦੱਸੋ ਕਿ ਤੁਸੀਂ ਇਹ ਸਿੰਗਲ ਹੈਂਡਡਲੀ ਕਰਦੇ ਪਏ ਹੋ ਜਾਂ ਤੁਹਾਡੇ ਨਾਲ ਕੁਝ ਦੋਸਤ ਹੈ? ਤੁਸੀਂ ਮਾਸ਼ਾਅੱਲਾ ਇੱਕ ਮਸ਼ਹੂਰ ਬਿਜ਼ਨਸਮੈਨ ਵੀ ਹੋ ਲਾਹੌਰ ਦੇ ਵਿੱਚ, ਤੁਸੀਂ ਲਾਹੌਰ ਚੈਂਬਰ ਆਫ ਕਾਮਰਸ ਦੇ ਮਤਲਬ ਤੁਸੀਂ ਮੈਂਬਰ ਵੀ ਹੋ। ਉਹਦੇ ਇਲਾਵਾ ਤੁਹਾਨੂੰ ਫਿਰ ਇਹਦੇ ਬਾਅਦ ਅਚੀਵਮੈਂਟ ਅਵਾਰਡ ਵੀ ਦਿੱਤਾ ਗਿਆ, ਸਪੋਰਟਸ ਸੀ ਬਿਜ਼ਨਸ ਅਚੀਵਮੈਂਟ ਜਿਹੜਾ ਹੈਗਾ, ਉਹਦਾ ਅਵਾਰਡ ਵੀ ਦਿੱਤਾ ਗਿਆ। ਮਾਸ਼ਾਅੱਲਾ, ਤੁਸੀਂ ਇਸ ਹਲਕੇ ਦੇ ਵਿੱਚ, ਬਿਜ਼ਨਸ ਦੇ ਹਲਕੇ ਵਿੱਚ ਵੀ, ਪਾਕਿਸਤਾਨ ਦੀ ਜਿਹੜੀ ਇਕਨੋਮੀ ਹੈ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਆਪਣਾ ਕਿਰਦਾਰ ਅਦਾ ਕਰ ਰਹੇ ਹੋ। ਤੇ ਇਹ ਮੈਂ ਪੁੱਛਣਾ ਚਾਹ ਰਿਹਾ ਸੀ, ਇਹ ਸਾਰੇ ਕੰਮ ਤੁਸੀਂ ਕਿਸ ਤਰ੍ਹਾਂ ਕਰ ਲੈਂਦੇ ਹੋ ਤੇ ਕਿਆ ਇਹ ਤੁਸੀਂ ਸਾਰੇ ਇਕੱਲੇ ਕਰਦੇ ਹੋ?
ਨਹੀਂ, ਇਹ ਇਸ ਤਰ੍ਹਾਂ ਹੁੰਦਾ ਹੈ ਕਿ ਜਿਸ ਤਰ੍ਹਾਂ ਹੁਣ MGF Lions club ਦਾ ਮੈਂ ਮੈਂਬਰ ਹਾਂ, ਉਹਦੇ ਵਿੱਚ ਅਸੀਂ 100 ਪਲੱਸ ਮੈਂਬਰ ਹਾਂ।
ਅੱਛਾ ਅੱਛਾ
ਉਹਦੇ ਵਿੱਚ ਜਿਹਦੇ ਕੋਲ ਜਿੰਨੀ ਗੁੰਜਾਇਸ਼ ਹੋ ਸਕੇ, ਉਹ ਅਸੀਂ ਯਾਨੀ ਆਪਸ ਦੇ ਵਿੱਚ ਕੰਟਰੀਬਿਊਟ ਕਰਕੇ ਤੇ ਉਹਦੇ ਵਿੱਚ ਹਿੱਸਾ ਪਾਉਂਦੇ ਹਾਂ।
ਮਾਸ਼ਾਅੱਲਾ।
ਤੇ ਇੱਕ ਹੱਥ ਨਾਲ ਤਾਲੀ ਨਹੀਂ ਵੱਜਦੀ, ਦੋ ਹੱਥ ਨਾਲ ਇੱਕ ਇੱਕ ਹੁੰਦਾ ਹੈ, ਦੋ 11 ਹੋ ਜਾਂਦੇ ਨੇ। ਇਸ ਤਰ੍ਹਾਂ ਅਸੀਂ ਇਕੱਠੇ ਹੋ ਕੇ ਇਹ ਸਾਰੇ ਪ੍ਰੋਜੈਕਟ ਕਰਨੇ ਆ। ਜਿਸ ਤਰ੍ਹਾਂ ਮੈਮੋਗ੍ਰਾਫੀ ਦਾ ਮੈਂ ਤੁਹਾਨੂੰ ਦੱਸਿਆ, ਉਹ 7 ਕਰੋੜ ਰੁਪਏ ਦਾ ਪ੍ਰੋਜੈਕਟ ਸੀ, ਜਿਹੜਾ ਇਕੱਲੇ ਬੰਦੇ ਦਾ ਕੰਮ ਨਹੀਂ ਸੀ।
ਮਾਸ਼ਾਅੱਲਾ।
ਬਹੁਤ ਵਧੀਆ।
ਹਾਂ, ਇਸ ਤਰ੍ਹਾਂ ਅਸੀਂ ਥਰਪਾਰਕਰ ਦੇ ਵਿੱਚ ਕਈ ਫੈਮਲੀਆਂ ਨੂੰ ਅਸੀਂ, ਉਹ ਵੀ ਇਕੱਲੇ ਬੰਦੇ ਦਾ ਕੰਮ ਨਹੀਂ ਸੀ। ਛੋਟੇ ਮੋਟੇ ਕੰਮ ਤੇ ਅਸੀਂ ਆਪ ਕਰ ਲੈਂਦੇ ਹਾਂ। ਜੇ ਕੋਈ ਬੱਚੀ ਦੀ ਸ਼ਾਦੀ ਹੋਵੇ, ਉਹ ਅਸੀਂ ਕਰ ਲੈਂਦੇ ਹਾਂ। ਅਸੀਂ ਆਪਣੇ ਗੁਰਦੁਆਰਿਆਂ ਦੇ ਵਿੱਚ ਲੰਗਰ, ਉਹ ਜਿੰਨੀ ਸਾਨੂੰ ਜੇਬ ਇਜਾਜ਼ਤ ਦਿੰਦੀ, ਅਸੀਂ ਉੱਥੇ ਕਰ ਲੈਂਦੇ ਹਾਂ।
ਅੱਛਾ, ਲੰਗਰ ਤੇ ਸਿੱਖ ਮਜ਼ਹਬ ਦਾ ਇੱਕ ਬੜਾ ਤੁਰਾ ਇਮਤਿਆਜ਼ ਹੈ।
ਸਾਡੇ ਮਜ਼ਹਬ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ 20 ਰੁਪਏ ਤੋਂ ਲੰਗਰ ਚਲਾਇਆ ਸੀ ਤੇ ਉਹ 20 ਰੁਪਏ ਤੱਕ ਮੁੱਕ ਨਹੀਂ ਰਹੇ।
ਉਹ 20 ਰੁਪਏ ਖਤਮ ਨਹੀਂ ਹੋ ਰਹੇ ਗੁਰੂ ਨਾਨਕ ਸਾਹਿਬ?
ਹਾਂ। ਨਹੀਂ, ਉਹ ਗੁਰੂ ਨਾਨਕ ਸਾਹਿਬ ਦੇ 20 ਰੁਪਏ ਪੂਰੀ ਜ਼ਿੰਦਗੀ ਖਤਮ ਨਹੀਂ ਹੋਣੇ।
ਅੱਛਾ ਅੱਛਾ, ਮਾਸ਼ਾਅੱਲਾ, ਕਿਆਮਤ ਤੱਕ ਇਹ ਚੱਲਦੇ ਰਹੇ।
ਕਿਆਮਤ ਤੱਕ ਹੀ ਚੱਲਦੇ ਰਹੇ।
ਵਾਹ ਜੀ ਵਾਹ, ਕਮਾਲ ਹੋ ਗਈ। ਯਾਨੀ 20 ਰੁਪਏ ਦਾ ਲੰਗਰ ਕਿਆਮਤ ਤੱਕ ਚੱਲਦਾ ਹੀ ਰਹਿਣਾ।
ਜੀ, ਬਿਲਕੁਲ ਚੱਲਦਾ
ਬੜੀ ਗੱਲ। ਅੱਛਾ, ਇਹ ਦੇਖੋ ਕਿ ਮਤਲਬ ਮਾਸ਼ਾਅੱਲਾ, ਅੱਛਾ, ਇਸ ਦਾ ਮਤਲਬ ਹੋਇਆ ਕਿ ਪਾਕਿਸਤਾਨ ਦੇ ਵਿੱਚ, ਅੱਛਾ, ਇਹ ਦੱਸੋ ਕਿ ਤੁਸੀਂ ਪਾਕਿਸਤਾਨ ਦੇ ਵਿੱਚ ਇੱਥੇ ਹੀ ਸੋ, ਯਾਨੀ ਪਾਰਟੀਸ਼ਨ ਤੋਂ ਪਹਿਲੇ ਕਿ ਮਤਲਬ ਬਾਅਦ ਚੋਂ?
ਨਹੀਂ, ਅਸੀਂ ਕੋਈ 300 ਸਾਲ ਤੋਂ ਟ੍ਰਾਈਬਲ ਏਰੀਆ ਦੇ ਵਿੱਚ, ਹਰੀ ਸਿੰਘ ਨਲਵਾ ਦੇ ਟਾਈਮ ਦਾ।
ਇੱਥੇ ਆਪਣੇ ਪਾਕਿਸਤਾਨ ਦੀ?
ਜੀ, ਖੈਬਰ ਏਜੰਸੀ ਜਿਹੜੀ ਹੈ।
ਅੱਛਾ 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 300 ਸਾਲ ਤੋਂ ਉੱਥੇ ਰਹਿ ਰਹੇ ਹੋ?
ਉਹ ਉੱਥੋਂ ਰਹਿ ਰਹੇ ਸਾਂ।
ਮਾਸ਼ਾਅੱਲਾ,
ਤੇ 78 وچ اسی پشاور شہر آئے ساں۔ اس توں بعد میں تے بزنس 20 ਸਾਲਾਂ ਤੋਂ ਲਾਹੌਰ کر رہیا، لیکن میری ਫੈਮਿਲੀ ਕੋਈ 9 ਸਾਲ ਪਹਿਲੇ 2012 ਦੇ ਵਿੱਚ ਆ ਗਈ ਸੀ ਲਾਹੌਰ۔
ਅੱਛਾ, ਲਾਹੌਰ ਵਿੱਚ ਆ ਗਈ। ਜੀ, ਜੀ, ਹੋ ਗਿਆ। تے ਇਹ ਦੱਸੋ ਕਿ ਇਹ ਸਾਡੇ ਜਿਹੜਾ ਚੜ੍ਹਦਾ ਪੰਜਾਬ ਹੈ, ٹھیک ਹੈ, ਉੱਥੇ ਵੀ ਕੋਈ ਤੁਹਾਡੇ ਇਹ ਮਤਲਬ ਰਿਸ਼ਤੇਦਾਰ ਤੇ
ਜੀ, ਜੀ। ਜੀ, ਜੀ, جیہڑے ਸਾਡੇ ਪਹਿਲੇ 47 ਦੇ ਵਿੱਚ جیہڑے ਵਿਛੜੇ ਸਨ, ਉਹ ਰਿਸ਼ਤੇ ਹਲੇ ਤੱਕ ਸਾਡੇ ਉੱਥੇ ਹਨ।
ਅੱਛਾ, ਉੱਥੇ ਹੈ।
ਜੀ, ਜੀ।
ਮਾਸ਼ਾਅੱਲਾ। ਤੇ ਕਦੀ ਉਹਨਾਂ ਦੀ ਯਾਦ ਯੂਦ ਆਉਂਦੀ ਹੋਵੇ ਤੁਹਾਨੂੰ, ਹੈਂ?
ਮਿਲਦੇ ਰਹਿੰਦੇ ਹਾਂ।
ਅੱਛਾ, ਮਿਲਦੇ ਰਹਿੰਦੇ ਹੋ, ਬੜੀ ਗੱਲ।
ਅਸੀਂ ਇਹ ਹੈ ਕਿ ਪਹਿਲੇ ਅਸੀਂ ਜਾਂਦੇ ਸਾਂ, ਪਿਛਲੇ 2 ਸਾਲਾਂ ਤੋਂ ਮੈਂ ਵੀ ਨਹੀਂ ਗਿਆ।
ਅੱਛਾ, ਮੇਰੇ ਖਿਆਲ 'ਚ ਹੁਣ ਮੇਲ ਜੋਲ ਜ਼ਿਆਦਾ ਨਹੀਂ ਵੱਧ ਗਿਆ ਜਦੋਂ ਦਾ ਇਹ ਲਾਂਘਾ ਖੁੱਲਿਆ ਹੈ ਕਰਤਾਰਪੁਰ?
ਕਰਤਾਰਪੁਰ ਲਾਂਘਾ ਖੁੱਲਿਆ।
ਕਰਤਾਰਪੁਰ।
ਓਕੇ ਜੀ, ਇਹ ਵੀਡੀਓ ਤੁਸਾਂ ਵੇਖੀ, ਬਹੁਤ ਵਧੀਆ ਵੀਡੀਓ। ਸਰਦਾਰ ਜੀ ਜਿਹੜੇ ਨੇ ਐਡੇ ਵਧੀਆ ਕੰਮ ਕਰਦੇ ਪਏ ਨੇ, ਇੱਥੇ ਫਾਊਂਡੇਸ਼ਨ ਏ ਜਿਹਦੇ ਨਾਲ ਉਹ ਕੰਮ ਕਰਦੇ ਪਏ ਨੇ ਤੇ ਚੈਰਿਟੀ ਬਹੁਤ ਜ਼ਿਆਦਾ ਕਰਦੇ ਨੇ ਤੇ ਹਰ ਇੱਕ ਚੰਗੇ ਕੰਮ ਵਿੱਚ ਇਹਨਾਂ ਦੇ ਜਿਹੜੀ ਖਿਦਮਾਤ ਨੇ ਉਹ ਪੇਸ਼ ਪੇਸ਼ ਨੇ। ਇਹਦੀ ਵਜ੍ਹਾ ਤੋਂ ਇਹਨਾਂ ਨੂੰ ਜਿਹੜਾ ਅਵਾਰਡ ਏ, ਬਹੁਤ ਵਧੀਆ ਹੋਣ ਦਾ ਜਿਹੜਾ ਅਵਾਰਡ ਏ ਉਹ ਲੱਭਿਆ ਏ ਪਾਕਿਸਤਾਨ ਦੀ ਆਰਮੀ ਦੀ ਜਾਨਿਬ ਤੋਂ, ਤੇ ਬਹੁਤ ਬਹੁਤ ਵੱਡੀ ਗੱਲ ਏ। ਤੇ ਇਹਨਾਂ ਨੇ ਵੀ ਕਿਹਾ ਕਿ ਇਹ ਜਿਹੜਾ ਕੰਮ ਕਰਦੇ ਪਏ ਨੇ, ਇਹਨਾਂ ਨੂੰ ਐਪਰੀਸ਼ੀਏਟ ਕੀਤਾ ਜਾਂਦਾ ਪਿਆ ਤੇ ਇਹ ਬਹੁਤ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਨੇ। ਥਰਪਾਰਕਰ ਵਿੱਚ, ਥਰਪਾਰਕਰ ਜਿੱਥੇ ਬਹੁਤ ਜ਼ਿਆਦਾ ਲੋਕਾਂ ਦੀ ਜ਼ਿੰਦਗੀ ਮੁਸ਼ਕਲ ਹੈ, ਉੱਥੇ ਵੀ ਇਹਨਾਂ ਨੇ ਕੰਮ ਕੀਤਾ ਹੈ। ਤੇ ਇਹਨਾਂ ਨੇ ਸਾਨੂੰ ਦੱਸਿਆ ਕਿ 12,000 ਕੁੜੀਆਂ ਦਾ ਇਹਨਾਂ ਨੇ ਵਿਆਹ ਕਰਾਇਆ, ਤੇ ਬਹੁਤ ਬਹੁਤ ਜ਼ਿਆਦਾ ਵੱਡੀ ਗੱਲ ਹੈ ਕਿ ਇੰਨਾ ਵਧੀਆ ਕੰਮ ਕਰਦੇ ਪਏ ਨੇ ਇਹ ਤੇ ਹਰ ਇੱਕ ਚੀਜ਼ 'ਚ ਜਿਹੜੇ ਨੇ ਇਹ ਆਪਣਾ ਕਿਰਦਾਰ ਅਦਾ ਕਰਦੇ ਪਏ ਨੇ, ਜੋ ਇਹਨਾਂ ਲਈ ਪਾਸੀਬਲ ਹੁੰਦਾ ਉਹ ਕਰਦੇ ਪਏ ਨੇ। ਤੁਸੀਂ ਕੀ ਕਹੋਗੇ ਇਹਦੇ ਬਾਰੇ 'ਚ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਤੁਸੀਂ ਲਾਜ਼ਮੀ ਲਾਈਕ we ਕਰਨਾ ਹੈ, ਸ਼ੇਅਰ ਵੀ ਕਰਨਾ ਹੈ ਆਪਣੇ ਫਰੈਂਡਸ ਤੇ ਫੈਮਿਲੀ ਦੇ ਨਾਲ। ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਦਾ ਤੇ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਵੀ ਕਰਨਾ ਹੈ। ਅਜੇ ਵੀਡੀਓ ਨੂੰ ਇੱਥੇ ਹੀ ਮੁਕਾਵਾਂਗੇ, ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ।